ਮੋਟਰਸਾਈਕਲ ਤੋਂ ਬਹਿਸ ਹੋ ਰਹੀ ਮੁੰਡਿਆਂ ਦੀ। ਹਾਂ, ਬਹਿਸ ਤੋਂ ਬਾਅਦ ਯਕਦਮ ਦੋ ਚਾਰ ਸੈਕਿੰਡ ਹੀ ਲੱਗੇ ਹੋਣੇ, ਇੱਧਰੋਂ ਪੰਦਰਾਂ ਮੁੰਡੇ ਆ ਗਏ, ਬਾਰਾਂ ਤੇਰਾਂ ਇੱਧਰੋਂ ਬੋਤਲਾਂ, ਡਾਂਗਾਂ, ਸੋਟੇ ਚਲਾਉਣ ਲੱਗ ਗਏ। ਇੱਕ ਇੱਧਰੋਂ ਟੋਪੀ ਵਾਲਾ ਮੁੰਡਾ ਆਇਆ, ਉਹਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉਹ ਮੈਂ ਡਰਾਈਵਰ ਸੀਟ ਤੇ ਬੈਠਾ, ਇੱਕ ਗੋਲੀ ਮੇਰੇ ਸ਼ੀਸ਼ੇ ਦੇ ਵੱਜੀ ਆ ਕੇ।
ਗੱਡੀ ਦਾ ਸ਼ੀਸ਼ਾ ਗੋਲੀ ਨਾਲ ਭੰਨਿਆ ਗਿਆ। ਗੱਡੀ ਵੀ ਕਿਸੇ ਹੋਰ ਦੀ ਨਹੀਂ, ਪੁਲਿਸ ਵਾਲੇ ਦੀ ਸੀ। ਪੁਲਿਸ ਵਾਲਾ ਅਜੇ ਖਰੀਦਦਾਰੀ ਕਰਕੇ ਵਾਪਸ ਆ ਆਪਣੀ ਗੱਡੀ 'ਚ ਬੈਠਾ ਸੀ ਕਿ ਇੰਨੇ ਨੂੰ ਠਾਹ-ਠਾਹ ਹੋ ਗਈ। ਤਸਵੀਰਾਂ ਅੰਮ੍ਰਿਤਸਰ ਦੇ Sultanwind Road ਦੀਆਂ ਨੇ। ਇੱਥੇ ਨੌਜਵਾਨਾਂ ਦੀਆਂ ਦੋ ਧਿਰਾਂ ਦੇ ਵਿੱਚ ਬਹਿਸ ਹੋ ਰਹੀ ਸੀ। ਤਕਰਾਰ ਇੰਨੀ ਤਿੱਖੀ ਹੋਈ ਕਿ ਇੱਕ ਨੇ ਗੋਲੀ ਚਲਾ ਦਿੱਤੀ ਤੇ ਗੋਲੀ ਸਿੱਧੀ ਪੁਲਿਸ ਵਾਲੇ ਦੀ ਗੱਡੀ ਦੇ ਵਿੱਚ ਜਾ ਵੱਜੀ।
ਬਾਰੇ ਨਹੀਂ ਪਤਾ, ਮੈਂ ਆਪਣੀ ਡਿਊਟੀ ਖਤਮ ਕਰਕੇ ਇੱਥੇ ਗੱਡੀ ਇਸ ਸਾਈਡ ਤੇ ਪਾਰਕ ਕਰਕੇ ਫਰੂਟ ਲੈ ਕੇ ਆ ਕੇ ਆਪਣੀ ਗੱਡੀ 'ਚ ਬੈਠਾ ਡਰਾਈਵਰ ਸੀਟ ਤੇ। ਉਨੀ ਦੇਰ ਨੂੰ ਇੱਥੇ ਕੋਈ ਗੱਲ ਹੋਈ, ਉਹਨਾਂ ਦੀ ਮੋਟਰਸਾਈਕਲ ਤੋਂ ਬਹਿਸ ਹੋ ਰਹੀ ਮੁੰਡਿਆਂ ਦੀ। ਹਾਂ, ਬਹਿਸ ਤੋਂ ਬਾਅਦ ਯਕਦਮ ਦੋ ਚਾਰ ਸੈਕਿੰਡ ਹੀ ਲੱਗੇ ਹੋਣੇ, ਇੱਧਰੋਂ ਪੰਦਰਾਂ ਮੁੰਡੇ ਆ ਗਏ, ਬਾਰਾਂ ਤੇਰਾਂ ਇੱਧਰੋਂ ਬੋਤਲਾਂ, ਡਾਂਗਾਂ, ਸੋਟੇ ਚਲਾਉਣ ਲੱਗ ਗਏ। ਇੱਕ ਇੱਧਰੋਂ ਟੋਪੀ ਵਾਲਾ ਮੁੰਡਾ ਆਇਆ, ਉਹਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉਹ ਮੈਂ ਡਰਾਈਵਰ ਸੀਟ ਤੇ ਬੈਠਾ, ਇੱਕ ਗੋਲੀ ਮੇਰੇ ਸ਼ੀਸ਼ੇ ਦੇ ਵੱਜੀ ਆ ਕੇ। ਇੰਨੀ ਗੱਲ।
ਰਾਹਤ ਦੀ ਗੱਲ ਇਹ ਰਹੀ ਕਿ ਗੋਲੀ ਗੱਡੀ ਦੇ ਵਿੱਚ ਵੱਜੀ, ਇੱਥੇ ਕੋਈ ਅਣਹੋਣੀ ਵੀ ਹੋ ਸਕਦੀ ਸੀ। ਇਹ ਭੀੜ ਭਾੜ ਵਾਲਾ ਇਲਾਕਾ ਹੈ, ਕਈ ਰਾਹਗੀਰ ਇੱਥੇ ਹੁੰਦੇ ਨੇ, ਪਰ ਬਾਵਜੂਦ ਇਸ ਦੇ ਬਦਮਾਸ਼ ਇੰਨੇ ਬੇਖੌਫ ਨੇ ਕਿ ਸਰੇਆਮ ਗੋਲੀਆਂ ਚਲਾਉਂਦੇ ਫਿਰਦੇ ਨੇ।
ਤੇ ਇਨਫੋਰਮੇਸ਼ਨ ਇਹ ਮਿਲੀ ਹੈ ਵੀ ਇੱਥੇ ਕੋਈ ਲਪ- ਦੋ ਪਾਰਟੀਆਂ ਆਪਸ ਵਿੱਚ ਲੜੀਆਂ ਤੇ ਸ਼ਾਇਦ ਗੋਲੀ ਵੀ ਚੱਲੀ ਹੈ।